ਲੋਕ ਸਭਾ ਚੋਣਾਂ 2024 ਦੇ ਮੱਦੇਨਜ਼ਰ ਜਲੰਧਰ ਲੋਕ ਸਭਾ ਹਲਕਾ ਤੋਂ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਦੀ ਟਿਕਟ ਮਿਲਣ ਦੀ ਖੁਸ਼ੀ 'ਚ ਕਾਂਗਰਸੀ ਵਰਕਰਾਂ ਵੱਲੋਂ ਅੰਬੇਦਕਰ ਚੌਂਕ 'ਚ ਲੱਡੂ ਵੰਡ ਕੇ ਅਤੇ ਪਟਾਕੇ ਚਲਾਏ ਗਏ। ਇਸ ਮੌਕੇ ਤੇ ਦੇਸਰਾਜ ਮੱਲ, ਰਾਜਾ ਸੰਧੂ, ਰਾਜਕੁਮਾਰ ਹੰਸ ਅਤੇ ਹੋਰਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਜਲੰਧਰ ਲੋਕ ਸਭਾ ਹਲਕਾ ਤੋਂ ਚਰਨਜੀਤ ਸਿੰਘ ਚੰਨੀ ਨੂੰ ਵੱਡੀ ਲੀਡ ਨਾਲ ਜਿਤਾਉਣਗੇ। ਇਸ ਮੌਕੇ ਤੇ ਹਾਜ਼ਰ ਬਾਬਾ ਕਰਨੈਲ ਸਿੰਘ, ਹੰਸਰਾਜ ਕੜਿਆਣਾ, ਗੁਰਸੇਵਕ ਸਿੰਘ, ਪਰਗਣ ਸਿੰਘ ਸਰਪੰਚ, ਅਮਰੀਕ ਸਿੰਘ ਸਰਪੰਚ, ਰਾਮ ਲਾਲ ਸਰਪੰਚ, ਜਗਤਾਰ ਸਿੰਘ ਟਰੱਕ ਯੂਨੀਅਨ, ਗਿਆਨ ਸਿੰਘ ਸਰਪੰਚ, ਤੀਰਥ ਸਿੰਘ ਘੁੜਕ ਅਤੇ ਹੋਰ ਵੱਡੀ ਗਿਣਤੀ 'ਚ ਕਾਂਗਰਸੀ ਵਰਕਰ ਹਾਜ਼ਰ ਹੋਏ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਸਾਡੀ ਬਹੁਤ ਇੰਡੀਅਨ ਨੈਸ਼ਨਲ ਕਾਂਗਰਸ ਨੇ ਬਹੁਤ ਵੱਡਾ ਫੈਸਲਾ ਕੀਤਾ ਕਿ ਇੱਕ ਬਹੁਤ ਹੀ ਨਿਧੜਕ ਆਗੂ ਔਰ ਲੋਕਾਂ ਦੀ ਆਵਾਜ਼ ਚਰਨਜੀਤ ਚੰਨੀ ਨੂੰ ਜਲੰਧਰ ਤੋਂ ਟਿਕਟ ਦੇ ਕੇ ਜਿਹੜਾ ਨਵਾਜਿਆ, ਅਸੀਂ ਇਸ ਕਰਕੇ ਕਾਂਗਰਸ ਪਾਰਟੀ ਸਮੁੱਚੀ ਲੀਡਰਸ਼ਿਪ, ਰਾਹੁਲ ਗਾਂਧੀ ਜੀ, ਸੋਨੀਆ ਗਾਂਧੀ ਜੀ ਅਤੇ ਆਪਣੇ ਰਾਜਾ ਵੜਿੰਗ ਜੀ ਦਾ, ਪ੍ਰਤਾਪ ਸਿੰਘ ਬਾਜਵਾ ਜੀ ਦਾ, ਸਾਰਿਆਂ ਦਾ, ਰਾਣਾ ਗੁਰਜੀਤ ਸਿੰਘ ਖਾਸ ਕਰਕੇ ਜਿਨ੍ਹਾਂ ਨੇ ਇਸ ਵਿੱਚ ਅਹਿਮ ਭੂਮਿਕਾ ਨਿਭਾਈ, ਹਰਦੇਵ ਲਾਡੀ ਜੀ, ਉਹਨਾਂ ਵੱਲੋਂ ਜਿਹੜਾ ਪ੍ਰਗਟ ਸਿੰਘ ਜੀ, ਜਿਨ੍ਹਾਂ ਨੇ ਅੱਠਾਂ ਨੌਆਂ ਨੇ ਹਲਕੇ ਇੰਚਾਰਜਾਂ ਨੇ ਲਿਖ ਕੇ ਦਿੱਤਾ ਕਿ ਚਰਨਜੀਤ ਚੰਨੀ ਨੂੰ ਟਿਕਟ ਦਿੱਤਾ ਜਾਵੇ। ਇਹ ਸਾਡੇ ਮਾਣ ਵਾਲੀ ਗੱਲ ਆ ਕਿ ਆਪਣੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ, ਜਿਨ੍ਹਾਂ ਨੇ 3 ਮਹੀਨਿਆਂ ਦੇ ਵਿੱਚ ਉਹ ਕੰਮ ਕਰਕੇ ਦਿਖਾਲੇ ਜਿਹੜੇ ਕੋਈ 10 ਸਾਲਾਂ 'ਚ ਨਹੀਂ ਕਰ ਸਕੇ, ਉਹਨਾਂ ਨੂੰ ਅੱਜ ਟਿਕਟ ਦੇ ਕੇ ਜਿਹੜਾ ਇੱਥੋਂ ਨਵਾਜਿਆ ਗਿਆ। ਅਸੀਂ ਸਮੁੱਚੀ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਕਰਕੇ ਇਸ ਖੁਸ਼ੀ ਦੇ ਵਿੱਚ ਇਲਾਕੇ ਦੇ ਵਿੱਚ ਸਾਰਿਆਂ ਨੇ, ਪ੍ਰਧਾਨ, ਐਮਸੀ ਵਗੈਰਾ ਸਾਰੇ ਸਾਡੇ ਕਾਂਗਰਸ ਪਾਰਟੀ ਜਿਹੜੇ ਪੁਰਾਣੇ ਵਰਕਰ ਆ ਟਕਸਾਲੀ, ਉਹ ਅੱਜ ਇਕੱਠੇ ਹੋ ਕੇ।
ਹੋਰ ਵੀ ਕਈਆਂ ਦੀ ਰੇਸ ਲੱਗੀ ਸੀ ਇਸ ਸੰਬੰਧ 'ਚ?
ਕਈਆਂ ਦੀ ਲੱਗੀ ਹੋਊਗੀ, ਪਰ ਜੋ ਫੈਸਲਾ ਕੀਤਾ ਕਾਂਗਰਸ ਨੇ ਉਹ ਬਹੁਤ ਵਧੀਆ ਕੀਤਾ ਔਰ ਇਸ ਖੁਸ਼ੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਔਰ ਪਟਾਕੇ ਚਲਾਏ ਜਾ ਰਹੇ ਨੇ।